Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਧੰਨ ਧੰਨ ਅਮਰ ਸ਼ਹੀਦ Baba deep singh ji ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ YouTube channel ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਹੱਡ ਬੀਤੀ ਸਾਂਝੀ ਕਰਾਂਗੇ, ਜਿਹਦੇ ਵਿੱਚ ਇੱਕ ਸੰਗਤ ਦਾ ਬੰਦਾ ਜਿਹਨੂੰ ਕਿ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਉਹਦੇ ਦਿਲ ਦਾ ਆਪਰੇਸ਼ਨ ਹੋਣਾ, ਕਿ ਉਹਦੇ ਦਿਲ ਦਾ ਜਿਹੜਾ ਬਾਲ ਹੈ ਉਹਨੇ ਕੰਮ ਕਰਨਾ ਬੰਦ ਕਰ ਦਿੱਤਾ। ਤੇ ਉਹਨੇ
ਦੁੱਖ ਭੰਜਨੀ ਬੇਰੀ ਦਾ ਪੱਤਾ ਖਾਧਾ ਤੇ ਬਹੁਤ ਸਾਲ ਹੋ ਗਿਆ, 24 ਸਾਲ ਹੋ ਗਏ ਨੇ, ਤੇ ਕਹਿੰਦੇ ਵੀ ਉਹਨਾਂ ਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਤੇ ਉਹਦੇ ਨਾਲ ਉਹਨਾਂ ਦਾ ਰੋਗ ਕੱਟਿਆ ਗਿਆ। ਇੱਕ Dhan guru ramdas ji ਦੇ ਦਰ ਤੋਂ ਅਜਿਹੀ ਦਵਾਈ ਹੈ ਨਾ, ਬੇਰੀ ਦਾ ਪੱਤਾ ਉਹਨਾਂ ਨੇ ਖਾਧਾ ਤੇ ਪ੍ਰਸ਼ਾਦ ਵਜੋਂ, ਦਵਾਈ ਵਜੋਂ ਹੈ ਨਾ, ਤੇ ਮਹਾਰਾਜ ਨੇ ਉਹਨਾਂ ਤੇ ਕਿਰਪਾ ਕਰੀ ਤੇ ਕਹਿੰਦੇ ਉਹੀ ਬਾਲ ਜਿਹੜਾ ਕਹਿੰਦੇ ਸੀ ਵੀ ਇਹਨੇ ਕੰਮ ਕਰਨਾ ਬੰਦ ਕਰ ਦਿੱਤਾ, ਵੀ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਿਹੜੀ ਉਹ ਹੋਣੀ ਹੈ, ਕਿਉਂਕਿ ਇਹ ਪ੍ਰੋਬਲਮ ਤਾਂ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਆ ਰਹੀ ਹੈਗੀ ਤੇ ਆਪਾਂ ਆਮ ਹੀ ਦੇਖਦੇ ਹਾਂ ਬਹੁਤ ਲੋਕਾਂ ਦੇ ਬਾਲ ਕਹਿੰਦੇ ਨੇ ਵੀ ਆਪਰੇਸ਼ਨ ਹੋਇਆ, ਬਾਲ ਪਿਆ ਹੈ ਨਾ, ਕੰਮ ਕਰਨਾ ਬੰਦ ਕਰਤਾ। ਤੇ ਉਹਨਾਂ ਨੂੰ ਵੀ ਸੇਮ ਪ੍ਰੋਬਲਮ ਸੀ, ਉਹਨਾਂ ਦੀ ਏਜ ਕਾਫੀ ਹੋ ਗਈ ਅੱਜ ਤੇ ਪਰ ਉਹਨਾਂ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਈ, ਸਿਰਫ ਇੱਕ ਬੇਰੀ ਦੇ ਪੱਤੇ ਦੇ ਨਾਲ ਹੀ ਉਹਨਾਂ ਦਾ ਜਿਹੜਾ ਰੋਗ ਹੈ ਉਹ ਬਹੁਤ ਵੱਡਾ ਰੋਗ ਹੈ ਜਿਹੜਾ ਉਹ ਕੱਟਿਆ ਗਿਆ, ਹੈ ਨਾ। ਤੇ ਇਸ ਕਰਕੇ ਵਿਸ਼ਵਾਸ ਕਰਨਾ ਚਾਹੀਦਾ ਵਾਹਿਗੁਰੂ ਤੇ। ਤੇ ਰੋਜ਼ਾਨਾ ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਸਵੇਰੇ ਉੱਠਦੇ ਹਾਂ, ਹੈ ਨਾ, ਤੇ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ। ਰਾਤ ਨੂੰ ਸੌਣ ਵੇਲੇ ਅਰਦਾਸ ਕਰਨੀ ਚਾਹੀਦੀ ਹੈ ਵੀ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ, ਰਾਤ ਸੁੱਖਾਂ ਦੀ ਬੀਤੀ ਹੈ ਤੇ ਦਿਨ ਚੜ੍ਹਿਆ ਹੈ, ਸੁੱਖਾਂ ਦਾ ਬਤੀਤ ਹੋਵੇ ਤੇ ਮੇਰੀਆਂ ਅੱਖਾਂ ਨੇ ਜਿਹੜੀਆਂ ਉਹਨਾਂ ਦੇ ਕੋਲੋਂ, ਮੇਰੀ ਰਸਨਾ ਦੇ ਕੋਲੋਂ ਤੇ ਮੇਰੇ ਹਿਰਦੇ ਦੇ ਕੋਲੋਂ ਤੇ ਮੇਰੇ ਜਿਹੜੇ ਹੱਥ ਨੇ ਉਹਨਾਂ ਦੇ ਕੋਲੋਂ ਕਿਸੇ ਦਾ ਕੁਝ ਵੀ ਬੁਰਾ ਨਾ ਹੋਵੇ। ਵਾਹਿਗੁਰੂ, ਘਰ ਪਰਿਵਾਰ ਦੇ ਵਿੱਚ ਤੰਦਰੁਸਤੀਆਂ ਬਖਸ਼ਣਾ ਸੱਚਿਆ ਪਾਤਸ਼ਾਹ ਜੀ, ਉਹ ਵੀ ਦਿਨ ਹੈ ਜਿਹੜਾ ਉਹ ਵਧੀਆ ਬਤੀਤ ਹੋਵੇ, ਵੀ ਰਾਤ ਵਧੀਆ ਗੁਜ਼ਰੀ ਹੈ। ਸਵੇਰੇ ਇਹ ਅਰਦਾਸ ਕਰਨੀ ਚਾਹੀਦੀ ਹੈ ਤੇ ਰਾਤ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਵਾਹਿਗੁਰੂ ਦਾ ਕਿ Dhan guru ramdas ji, ਵੀ ਦਿਨ ਵਧੀਆ ਬਤੀਤ ਹੋਇਆ ਤੇ ਹੁਣ ਰਾਤ ਹੈ ਜਿਹੜੀ ਉਹ ਵੀ ਵਧੀਆ ਬਤੀਤ ਹੋਵੇ, ਵੀ ਤੁਹਾਡਾ ਬਹੁਤ ਸ਼ੁਕਰਾਨਾ ਵੀ ਮੈਂ ਅੱਜ ਨਵੀਂ ਸਵੇਰ ਦੇਖੀ ਸੀਗੀ, ਹੈ ਨਾ, ਤੇ ਵਧੀਆ ਬਤੀਤ ਹੋਇਆ, ਸ਼ੁਕਰਾਨਾ ਕਰਨਾ ਚਾਹੀਦਾ। ਜੇ ਆਪਾਂ ਨਾਲ ਕੁਛ ਵਧੀਆ ਹੋਇਆ ਤਾਂ ਸ਼ੁਕਰਾਨਾ ਕਰਨਾ ਚਾਹੀਦਾ, ਜੇ ਕੁਛ ਬੁਰਾ ਹੋਇਆ ਤਾਂ ਆਪਾਂ ਨੂੰ ਇਸ ਚੀਜ਼ ਦੀ ਵਾਹਿਗੁਰੂ ਅੱਗੋਂ ਮਾਫੀ ਵੀ ਮੰਗਣੀ ਚਾਹੀਦੀ ਹੈ ਵੀ ਕਈ ਵਾਰੀ ਆਪਣੇ ਤੋਂ ਕੋਈ ਪਾਪ ਵੀ ਹੋ ਜਾਂਦਾ ਗਾ, ਹੈ ਨਾ, ਤੇ ਉਹਦੇ ਲਈ ਵੀ ਜੇ ਕੋਈ ਭੁੱਲ ਚੁੱਕ ਹੋ ਗਈ ਹੈ ਤਾਂ ਮਾਫ ਕਰ ਦਿਓ ਮਹਾਰਾਜ। ਤੇ ਇਸ ਤਰ੍ਹਾਂ ਵਾਹਿਗੁਰੂ ਨਾਲ ਜਿਹੜਾ ਪਿਆਰ ਹੈ ਉਹ ਵੱਧਦਾ ਤੇ ਆਪਣਾ ਜਿਹੜਾ ਭਰੋਸਾ ਉਹ ਵੀ ਵੱਧਦਾ ਹੈਗਾ ਤੇ ਵਾਹਿਗੁਰੂ ਸੁਣਦਾ ਜ਼ਰੂਰ ਹੈ। ਤੇ ਆਪਾਂ ਹੁਣ ਤੁਹਾਡੇ ਨਾਲ ਇੱਕ ਛੋਟੀ ਜਿਹੀ ਰਚਨਾ ਜਿਹੜੀ ਸਾਂਝੀ ਕਰ ਦਿਆਂਗੇ ਤੇ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕੀ ਹੋਇਆ ਕਿ ਕਿਸੇ ਨੇ ਬਾਬਾ ਜੀ ਨੂੰ ਸਵਾਲ ਕੀਤਾ, ਜੇ ਮੈਂ Gurbani ਦੇ ਲੜ ਲੱਗ ਜਾਵਾਂ, ਜ਼ਿੰਦਗੀ ਦੇ ਵਿੱਚ ਕੀ ਫਰਕ ਆਊਗਾ? ਤਾਂ ਬਾਬਾ ਜੀ ਨੇ ਪਹਿਲਾਂ ਹੀ ਉਹਨੂੰ ਟੋਕ ਦਿੱਤਾ, ਪਹਿਲੀ ਗੱਲ ਤਾਂ Gurbani ਦੇ ਲੜ ਲੱਗਿਆ ਨਹੀਂ ਜਾਂਦਾ, ਵਾਹਿਗੁਰੂ ਆਪ ਬਖਸ਼ਿਸ਼ ਕਰਨ, ਤਰਸ ਖਾਣ, ਤਾਂ ਹੀ ਤੁਸੀਂ ਮੂਲ ਮੰਤਰ ਜਪ ਸਕਦੇ ਹੋ, ਕਿਉਂਕਿ ਗੁਰੂ ਦੇ ਨੇੜੇ ਲੱਗਣਾ ਵੀ ਬੜੇ ਭਾਗਾਂ ਵਾਲੀ ਗੱਲ ਹੁੰਦੀ ਆ। ਤੇ ਬਾਬਾ ਜੀ ਕਹਿੰਦੇ ਤੁਸੀਂ ਇੱਕ ਮੁੱਠੀ ਦੇ ਵਿੱਚ ਸੁੱਕੀ ਮਿੱਟੀ ਚੁੱਕ ਲਵੋ ਤੇ ਇਸ ਨੂੰ ਖੋਲ੍ਹ ਲਵੋ, ਹੌਲੀ ਹੌਲੀ ਤੁਹਾਡੇ ਹੱਥ 'ਚੋਂ ਮਿੱਟੀ ਕਿਰਦੀ ਜਾਵੇਗੀ ਜਾਂ ਹਵਾ ਦੇ ਨਾਲ ਹੌਲੀ ਹੌਲੀ ਉੱਡਦੀ ਜਾਵੇਗੀ ਤੇ ਦੂਜੇ ਹੱਥ ਦੇ ਵਿੱਚ ਗਿੱਲੀ ਮਿੱਟੀ ਚੁੱਕ ਲਈ ਜਾਵੇ। ਇਹ ਮਿੱਟੀ ਨਾ ਤਾਂ ਕਿਰਦੀ ਆ ਤੇ ਨਾ ਹੀ ਉੱਡਦੀ ਆ, ਕਿਉਂਕਿ ਇਸ ਦੇ ਵਿੱਚ ਪਾਣੀ, ਜਿਹੜਾ ਪਾਣੀ ਹੈ ਉਹ ਹੈਗਾ ਆ। ਸੁੱਕੀ ਮਿੱਟੀ 'ਚ ਜਦੋਂ ਪਾਣੀ ਰਲ ਗਿਆ ਤਾਂ ਉਹਦੇ ਵਿੱਚ ਮਜ਼ਬੂਤੀ ਆ ਜਾਂਦੀ ਆ, ਉਹਦੀ ਜਿਹੜੀ ਪਕੜ ਹੈ ਉਹ ਵੱਧ ਜਾਂਦੀ ਹੈ। ਤੇ ਇਸੇ ਤਰ੍ਹਾਂ ਜਿਹੜੇ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ Dhan guru ramdas ji, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਪਾਤਸ਼ਾਹੀਆਂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਭਾਵੇਂ ਦੁੱਖ ਤਕਲੀਫਾਂ ਜਿੰਨੇ ਮਰਜ਼ੀ ਉਹਨਾਂ ਉੱਤੇ ਝੁੱਲ ਰਹੇ ਹੋਣ, ਜਦੋਂ ਉਹਨਾਂ ਦੇ ਨਾਲ Gurbani ਰਲ ਜਾਂਦੀ ਹੈ ਫਿਰ ਦੁੱਖ ਹਾਰਦੇ ਚਲੇ ਜਾਂਦੇ ਨੇ। ਵਾਹਿਗੁਰੂ ਦਾ ਸੇਵਕ ਹਮੇਸ਼ਾ ਜਿੱਤਦਾ ਹੀ ਹੁੰਦਾ ਹੈ। ਤੇ ਉਹ ਬਾਬਾ ਜੀ ਜਿਹੜੇ ਮਤਲਬ ਜਿਨ੍ਹਾਂ ਦੇ ਬਾਲ ਪੈਣ ਦੀ ਗੱਲ ਹੋ ਰਹੀ ਸੀ, ਜਿਨ੍ਹਾਂ ਨੇ ਬੇਰੀ ਦਾ, ਦੁੱਖ ਭੰਜਨੀ ਬੇਰੀ ਦਾ ਪੱਤਾ ਖਾਧਾ ਸੀਗਾ ਨਾ, ਉਹਨਾਂ ਦਾ ਰੋਗ ਠੀਕ ਹੋਇਆ ਸੀ। ਉਹ ਦੱਸਦੇ ਨੇ ਵੀ ਉਹ ਡਾਕਟਰਾਂ ਕੋਲ ਗਏ, ਕਾਫੀ ਡਾਕਟਰਾਂ ਕੋਲ ਗਏ ਹੈ ਨਾ, ਤੇ ਡਾਕਟਰਾਂ ਨੇ ਕਿਹਾ ਵੀ ਜਿਹੜਾ ਤੁਹਾਡਾ ਬਾਲ ਹੈ ਵੀ ਉਹ ਕੰਮ ਕਰਨਾ ਬੰਦ ਕਰ ਗਿਆ, ਵੀ ਇਹਦਾ ਕੋਈ ਹੱਲ ਨਹੀਂ ਹੈਗਾ, ਵੀ ਹੁਣ ਤੁਹਾਨੂੰ ਆਪਰੇਸ਼ਨ ਕਰਾਉਣਾ ਪਊਗਾ ਤੇ ਵੀ ਇਹਦੇ 'ਤੇ ਖਰਚਾ ਜਿਹੜਾ ਉਹ ਵੀ ਕਾਫੀ ਆ ਜਾਣਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਠੀਕ ਹੈ। ਤੇ ਉਹ ਜਦੋਂ ਵਾਪਸ ਆਏ ਤੇ ਆ ਕੇ ਉਹਨਾਂ ਨੇ Dhan guru ramdas ji ਦੇ ਦਰ 'ਤੇ ਉਹ ਸੇਵਾ ਤਾਂ ਨਿਭਾਉਂਦੇ ਹੀ ਸੀਗੇ, ਤੇ ਕਹਿੰਦੇ ਵੀ ਉੱਥੇ ਬੈਠੇ ਤੇ ਉਹ ਕਹਿੰਦੇ ਮਹਾਰਾਜ ਵੀ ਕਿਰਪਾ ਕਰੋ ਵੀ ਹੁਣ ਕੀ ਕਰਾਂ ਮੈਂ, ਹੈ ਨਾ, ਵੀ ਇਸ ਤਰ੍ਹਾਂ ਕਹਿ ਰਹੇ ਨੇ ਵੀ ਘਰ ਪਰਿਵਾਰ ਵੀ ਦੇਖਣਾ ਗਾ, ਚਲੋ ਹੁੰਦਾ ਹੀ ਆਪਾਂ ਨੂੰ ਹੈ ਨਾ, ਬੰਦੇ ਦੇ ਬਿਨਾਂ ਘਰ ਕਾਹਦਾ। ਤੇ ਕਹਿੰਦੇ ਵੀ ਜਦੋਂ ਉਹਨਾਂ ਨੇ ਇਹ ਅਰਦਾਸ ਕੀਤੀ ਤੇ ਇੱਕ ਦੁੱਖ ਭੰਜਨੀ ਬੇਰੀ ਸਾਹਿਬ ਦਾ ਜਿਹੜਾ ਪੱਤਾ ਉਹ ਉਹਨਾਂ ਦੇ ਕੋਲੇ ਆ ਡਿੱਗਿਆ, ਤੇ ਕਹਿੰਦੇ ਵੀ ਪੱਤਾ ਉਹਨਾਂ ਨੇ ਛਕ ਲਿਆ ਪ੍ਰਸ਼ਾਦ ਸਮਝ ਕੇ, ਹੈ ਨਾ, ਚਲੋ ਹੈ ਹੀ ਪ੍ਰਸ਼ਾਦ ਸੀਗਾ। ਤੇ ਕਹਿੰਦੇ ਇਹ ਉਹ ਪੱਤਾ ਸੀ ਜਿਹੜਾ ਉਹ ਖਾ ਲਿਆ, ਤੇ ਖਾਇਆ ਜਦੋਂ ਪੱਤਾ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਰੋਗ ਆ ਉਸ ਤੋਂ ਬਾਅਦ ਕਦੇ ਨਾ ਕੋਈ ਦਰਦ ਉੱਠਿਆ, ਨਾ ਕੁਛ ਸਾਹ ਲੈਣ 'ਚ ਪ੍ਰੋਬਲਮ, ਨਾ ਕੁਛ ਵੀ ਨਹੀਂ ਕਹਿੰਦੇ ਹੋਇਆ, ਕੋਈ ਬਿਮਾਰੀ ਨਹੀਂ। ਤੇ ਉਸ ਤੋਂ ਬਾਅਦ ਕਦੇ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਈ ਤੇ ਉਹੀ ਤੇ ਕੰਮ ਕਰਨ ਲੱਗ ਗਿਆ। ਤੇ ਕਹਿੰਦੇ ਜਿਹੜੀ ਦੁੱਖ ਤਕਲੀਫ ਆ ਰਹੀ ਸੀ ਉਹ ਖਤਮ ਹੋ ਗਈ। ਤੇ ਦੇਖੋ ਇੱਕ ਦੁੱਖ ਭੰਜਨੀ ਬੇਰੀ ਸਾਹਿਬ ਦਾ ਜਿਹੜਾ ਪੱਤਾ ਉਹ ਖਾਣ ਨਾਲ ਕਿੰਨਾ ਵੱਡਾ ਰੋਗ ਹੈ ਜਿਹੜਾ ਉਹ ਠੀਕ ਹੋ ਗਿਆ। Dhan guru ramdas ji ਕਿਰਪਾ ਕਰਦੇ ਨੇ, ਆਪਾਂ ਨੂੰ ਅਰਦਾਸ ਹੈ ਜਿਹੜੀ ਉਹ ਤਨੋਂ ਮਨੋਂ ਕਰਨੀ ਚਾਹੀਦੀ ਹੈਗੀ। ਤੇ ਇਹ ਅੱਜ ਦੀ ਆਪਣੀ ਇੱਕ ਛੋਟੀ ਜਿਹੀ Video ਸੀਗੀ ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਅਗਲੀ Video ਦੇ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।